ਪੰਜਾਬ ਦੇ ਵਿਰਸੇ ਨੂੰ ਭੁੱਲਦੀ ਜਾ ਰਹੀ ਅੱਜ ਦੀ ਪੀੜ੍ਹੀ ਨੂੰ ਆਪਣੇ ਵਿਰਸੇ ਨਾਲ ਜੋੜਨ ਦੇ ਲਈ ਕਈ ਸਮਾਜ ਸੇਵੀ ਜੱਥੇਬੰਦੀਆਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ ਤਾਂ ਜੋ ਆਪਣੀ ਨੌਜਵਾਨ ਪੀੜ੍ਹੀ ਨੂੰ ਉਹਨਾਂ ਦੇ ਪਿਛੋਕੜ ਬਾਰੇ ਜਾਣੂ ਕਰਵਾਇਆ ਜਾ ਸਕੇ ਅਤੇ ਅਜਿਹੀ ਹੀ ਇੱਕ ਜੱਥੇਬੰਦੀ ਪਠਾਨਕੋਟ ਵਿਖੇ ਮੌਜੂਦ ਹੈ, ਜਿਸ ਦਾ ਨਾਮ ਹੈ ਵਿਮਨ ਵੈਲਫੇਅਰ ਐਸੋਸੀਏਸ਼ਨ। ਜੱਥੇਬੰਦੀ ਵੱਲੋਂ ਨੌਜਵਾਨ ਪੀੜ੍ਹੀ ਨੂੰ ਆਪਣੇ ਵਿਰਸੇ ਦੇ ਨਾਲ ਜੋੜਨ ਲਈ ਵਿਸਾਖੀ ਪਰਵ ਮੌਕੇ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਮੁਟਿਆਰਾਂ ਨੇ ਰੰਗਾਰੰਗ ਪ੍ਰੋਗਰਾਮ ਪੇਸ਼ ਕਰ ਪੰਜਾਬੀ ਵਿਰਸੇ ਨੂੰ ਜ਼ਾਹਰ ਕੀਤਾ ਅਤੇ ਵਿਰਸੇ ਨਾਲ ਜੁੜਨ ਦਾ ਸੁਨੇਹਾ ਦਿੱਤਾ। ਵਿਸਾਖੀ ਦਾ ਤਿਉਹਾਰ, ਜਿਸ ਦੀ ਪੰਜਾਬੀ ਵਿਰਸੇ ਵਿੱਚ ਕਿਸੇ ਸਮੇਂ ਆਪਣੀ ਵੱਖਰੀ ਪਹਿਚਾਣ ਹੁੰਦੀ ਸੀ ਅਤੇ ਵਿਸਾਖੀ ਦੇ ਤਿਉਹਾਰ ਮੌਕੇ ਪੰਜਾਬ ਵਿੱਚ ਕਦੇ ਮੇਲੇ ਲੱਗਿਆ ਕਰਦੇ ਸੀ, ਪਰ ਅੱਜ ਦੇ ਇਸ ਦੌਰ ਵਿੱਚ ਕੰਮ ਦੇ ਬੋਝ ਹੇਠ ਸਾਡੀ ਨੌਜਵਾਨ ਪੀੜ੍ਹੀ ਆਪਣੇ ਇਸ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ ਅਤੇ ਇਸੇ ਵਿਰਸੇ ਨੂੰ ਬਚਾਉਣ ਲਈ ਪ੍ਰਯਾਸ ਕਰ ਰਹੀ ਸਥਾਨਕ ਜੱਥੇਬੰਦੀ ਦੇ ਆਗੂਆਂ ਨਾਲ ਨਿਊਜ਼ ਨੰਬਰ ਦੀ ਟੀਮ ਨੇ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸਾਡੀ ਅੱਜ ਦੀ ਪੀੜ੍ਹੀ ਆਪਣੇ ਵਿਰਸੇ ਤੋਂ ਦੂਰ ਹੁੰਦੀ ਜਾ ਰਹੀ ਹੈ, ਜਿਸ ਦੇ ਚਲਦੇ ਅੱਜ ਉਹਨਾਂ ਵੱਲੋਂ ਵਿਸਾਖੀ ਮੁਟਿਆਰ ਦੀ ਪ੍ਰੋਗਰਾਮ ਕਰਵਾਇਆ ਗਿਆ ਹੈ ਤਾਂ ਜੋ ਆਪਣੀ ਪੀੜ੍ਹੀ ਨੂੰ ਉਹਨਾਂ ਦੇ ਪਿਛੋਕੜ ਤੋਂ ਜਾਣੂ ਕਰਵਾਇਆ ਜਾ ਸਕੇ। ਉਹਨਾਂ ਕਿਹਾ ਕਿ ਸਾਡੇ ਜੱਥੇਬੰਦੀ ਵੱਲੋਂ ਪਿਛਲੇ ਵੀਹ ਸਾਲਾਂ ਤੋਂ ਇਸ ਪਾਸੇ ਪ੍ਰਯਾਸ ਕੀਤੇ ਜਾ ਰਹੇ ਹਨ।
ਅੱਜ ਦਾ ਸਮਾਜ ਜਿਹੜਾ ਹੈ, ਪੰਜਾਬੀ ਸੱਭਿਆਚਾਰ, ਪੰਜਾਬੀ ਤਿਉਹਾਰ, ਮੇਲੇ, ਖੇੜੇ ਤੇ ਤਿਉਹਾਰ ਭੁੱਲ ਚੁੱਕਿਆ ਹੈ ਤੇ ਉਹਦਾ ਹੀ ਨਤੀਜਾ ਹੈ ਕਿ ਅੱਜ ਸਾਡੇ ਪੰਜਾਬ ਦੀ ਤਸਵੀਰ ਬਦਲ ਚੁੱਕੀ ਹੈ। ਜੇ ਅੱਜ ਸਾਡੇ ਪੰਜਾਬ ਦੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਨੇ ਤੇ ਇਹੀ ਕਾਰਨ ਹੈ ਕਿ ਉਹ ਆਪਣੇ ਪਰਿਵਾਰ ਤੋਂ ਟੁੱਟ ਚੁੱਕੇ ਨੇ, ਆਪਣੇ ਸਮਾਜ ਤੋਂ ਟੁੱਟ ਚੁੱਕੇ ਨੇ। ਅਗਰ ਉਹ ਪਹਿਲੇ ਦੀ ਤਰ੍ਹਾਂ ਆਪਣੀ ਸੱਭਿਅਤਾ ਨਾਲ, ਆਪਣੇ ਤਿਉਹਾਰਾਂ ਨਾਲ ਜੁੜੇ ਰਹਿਣ, ਆਪਣੇ ਪਰਿਵਾਰ ਦੇ ਨਾਲ ਜੁੜੇ ਰਹਿਣ, ਤੇ ਇਹ ਖੁਸ਼ੀਆਂ ਦੇ ਤਿਉਹਾਰ ਜਿਹੜੇ ਨੇ ਉਹਨਾਂ ਨੂੰ ਸਿਹਤ ਵੀ ਦੇਣਗੇ, ਉਹਨਾਂ ਨੂੰ ਪਰਿਵਾਰ ਦਾ ਪਿਆਰ ਵੀ ਦੇਣਗੇ। ਤੇ ਅਸੀਂ ਸਮਾਜ ਨੂੰ ਇਹ ਸੰਦੇਸ਼ ਦਿੰਦੇ ਹਾਂ ਕਿ ਇਹ ਤਿਉਹਾਰ ਆਓ ਸਾਰੇ ਰਲ ਮਿਲ ਕੇ ਫੇਰ ਉਹੀ ਮਾਹੌਲ ਪੈਦਾ ਕਰੀਏ ਜਿਹੜਾ ਪਹਿਲੀਆਂ ਪੀੜ੍ਹੀਆਂ ਕਰਦੀਆਂ ਆਈਆਂ ਆਈਆਂ ਸੀ, ਤੇ ਫੇਰ ਉਹੀ ਪੰਜਾਬ ਲਿਆਈਏ ਜਿਹੜਾ ਪੰਜਾਬਾਂ ਦਾ ਪੰਜਾਬ ਹੋਇਆ ਕਰਦਾ ਸੀ।
ਇਹ ਤਿਉਹਾਰ ਸੁੱਖ ਸਮਰਿੱਧੀ ਦਾ ਪ੍ਰਤੀਕ ਹੈ ਔਰ ਮੈਡਮ ਬਾਰ-ਬਾਰ ਫੋਕਸ ਕਰ ਰਹੇ ਹੈ ਕਿ ਮੁਟਿਆਰਾਂ ਦੀ, ਮੁਟਿਆਰਾਂ ਤੋਂ ਮਤਲਬ ਇੱਕ ਜਿਹੜੀ ਨਾਰੀ ਹੈ ਉਹ ਸ੍ਰਿਜਨ ਕਰਤਾ ਹੈ, ਉਹ ਜਨਮ ਦਿੰਦੀ ਹੈ ਔਰ ਉਹੀ ਸੰਸਕਾਰ ਡਾਲਦੀ ਹੈ। ਅਗਰ ਮੁਟਿਆਰਾਂ ਹੀ ਆਪਣੀ ਸੰਸਕ੍ਰਿਤੀ ਨੂੰ ਅੱਗੇ ਵਧਾਉਣਗੀਆਂ, ਅੱਛਾ ਸੰਦੇਸ਼ ਦੇਣਗੀਆਂ, ਜੋ ਕਿ ਮੈਡਮ ਆਪਣੀ ਬੱਚਿਆਂ ਦੇ ਥਰੂ ਕਰਵਾ ਰਹੀ ਹੈ, ਸੁਸਾਇਟੀ ਪੋਜ਼ਿਟਿਵ ਥਾਟਸ ਲਿਆ ਰਹੀ ਹੈ, ਤੇ ਉਹਦੇ ਨਾਲ ਹੀ ਸਾਡੀ ਸੁਸਾਇਟੀ ਅੱਗੇ ਵਧੇਗੀ।